ਬਈ ਅੱਜ ਤੁਹਾਨੂੰ ਕਰਾਉਣੇ ਆ ਬਾਬਾ ਡੇਰਾ ਚਿੱਚਰਦਾਸ ਦੇ ਦਰਸ਼ਨ, ਬਾਬਾ ਮਲੂਕ ਦਾਸ ਸਰਾਂ ਕਾਲੇਕੇ ਦਾ ਮੁੱਢ, ਜਿੱਥੋਂ ਬਾਈ ਮੁੱਢ ਚੱਲਿਆ ਦੀ ਪਿੰਡ ਕਾਲੇ ਕਿਆਂ ਦਾ। ਤੇ ਗੱਲ ਬਣਾਤੀ ਬਈ ਮੁੰਡਿਆਂ ਨੇ। ਦਿਖਾਉਣਾ ਤੁਹਾਨੂੰ ਅੱਜ ਡੇਰਾ ਬਾਬਾ ਚਿੱਚਰਦਾਸ। ਲਓ ਬਾਈ ਤੁਹਾਨੂੰ ਦਿਖਾਉਣੇ ਆ ਅੱਜ।
ਵਾਸ਼ ਬੇਸਿਨ ਬਣਾਉਣੇ ਨੇ ਕਹਿੰਦੇ।
ਲਓ ਬਾਈ ਦੇਖ ਸਕਦੇ ਹੋ ਤੁਸੀਂ, ਬਾਬਾ ਚਿੱਚਰਦਾਸ ਦੇ ਡੇਰੇ ਵਿੱਚ ਰੰਗ ਕਰਾ ਦਿੱਤਾ ਗਿਆ, ਇੱਕ ਨਵੀਂ ਕਮੇਟੀ ਬਣ ਗਈ ਬਾਈ। ਤੁਹਾਨੂੰ ਡੇਰਾ ਦਿਖਾਉਣੇ ਆ ਸਾਰਾ, ਤੇ ਸ਼ੇਅਰ ਜ਼ਰੂਰ ਕਰ ਦਿਓ ਬਈ ਵੀਡੀਓ ਨੂੰ, ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਦੇਖ ਸਕਦੇ ਹੋ ਬਾਈ ਡੇਰਾ ਬਾਬਾ ਚਿੱਚਰਦਾਸ ਦੀ ਸਮਾਧ ਦੇ ਉੱਤੇ ਪੂਰੀ ਵਧੀਆ ਗੱਲਬਾਤ ਬਣ ਗਈ। ਡੇਰੇ ਦੇ ਵਿੱਚ ਅੱਜ ਨਾ ਆਪਾਂ ਮੱਥਾ ਟੇਕਣ ਆਏ ਸੀ ਤੇ ਵੀਰਾਂ ਨੇ ਨਾ ਰੰਗ ਕਰਕੇ ਨਾ ਬਹੁਤ ਵਧੀਆ ਗੱਲ ਬਣਾਤੀ ਡੇਰੇ ਦੀ। ਤੇ ਆਪਾਂ ਬਾਈ ਗੱਲਬਾਤ ਕਰਦੇ ਆਂ ਵੀਰਾਂ ਨਾਲ। ਕੀ ਹਾਲ ਆ ਬਾਈ?
ਬਹੁਤ ਵਧੀਆ ਵੀਰੇ।
ਹੋ ਠੀਕ ਹੋ ਵੀਰੇ?
ਹਾਂਜੀ ਹਾਂਜੀ। ਤੁਸੀਂ
ਵੀਰੇ ਸੁਣਿਆ ਵੀ ਕਹਿੰਦੇ ਮੈਂਬਰ ਮੈਂਬਰ ਕਮੇਟੀ ਬਣਾਤੀ, ਵੀ ਕਿੰਨੇ ਬੰਦਿਆਂ ਦੀ ਮੈਂਬਰ ਕਮੇਟੀ ਬਣਾਤੀ ਬਾਈ?
ਅਸੀਂ ਘੱਟੋ ਘੱਟ ਪੰਦਰਾਂ ਬੰਦੇ ਆ ਜੀ।
ਠੀਕ ਆ।
ਹਾਂਜੀ।
ਯਾਨੀ ਵੀ ਹੁਣ ਜਿਹੜਾ ਕੰਮ ਹੋਊਗਾ ਤੁਹਾਡੀ ਰੇਖ ਦੇਖ ਹੇਠ ਹੋਊਗਾ।
ਹਾਂਜੀ ਹਾਂਜੀ, ਬਾਕੀ ਸਾਡੇ ਨਗਰ ਦੀ ਸਹਿਮਤੀ ਹੈ ਜੀ।
ਠੀਕ ਆ। ਠੀਕ ਆ ਵੀਰੇ।
ਹਾਂਜੀ।
ਕਿਹੜਾ ਡੇਰਾ ਵੱਜਦਾ ਵੀਰੇ ਇਹ?
ਇਹ ਬਾਬਾ ਡੇਰਾ ਚੀਚੇ ਦਾ ਜੀ।
ਠੀਕ ਆ ਵੀਰੇ।
ਹਾਂਜੀ।
ਆ ਰੰਗ ਰੁੰਗ ਤੁਸੀਂ ਨਹੀਂ ਕਰਾਤਾ ਜਾਣੀ ਵੀ ਸਾਰਾ?
ਹਾਂਜੀ, ਸੋਹਣਾ ਲੱਗਦਾ ਦੀਵਾਲੀ ਹੈ।
ਠੀਕ ਆ। ਜਿਹੜਾ ਉਹ ਬਾਹਰ ਬੋਰਡ ਲਾਇਆ ਹੋਇਆ ਉਹ ਵੀ?
ਹਾਂਜੀ।
ਉਹ ਜਾਣੀ ਵੀ ਇਹ ਐ ਮੰਨ ਲਓ ਵੀ ਇਹ ਡੇਰਾ ਜਿਹੜਾ ਪਿੰਡ ਦਾ ਮੋਢੀ ਡੇਰਾ, ਇਹ ਮੋੜੀ ਗੱਡ ਡੇਰਾ ਹੈਗਾ। ਠੀਕ ਆ। ਲਓ ਬਾਈ ਕਮੈਂਟ ਕਰਕੇ ਜਰੂਰ ਦੱਸਿਓ ਬਾਈਆਂ ਦਾ ਕੰਮ ਕਿਵੇਂ ਲੱਗਿਆ ਹਨਾ। ਬਾਕੀ ਬਾਈ ਹੋਰ ਕੀ ਕਹਿਣਾ ਚਾਹੁੰਦੇ ਹੋ ਬਾਈ?
ਬਸ ਵਧੀਆ ਜੀ, ਵੱਧ ਤੋਂ ਵੱਧ ਸੇਵਾ ਦਾ ਪਹੁੰਚਿਆ ਕਰੋ ਜੀ।
ਠੀਕ ਆ ਜੀ।
ਹਾਂਜੀ।
ਕਿਉਂਕਿ ਦੀਵਾਲੀ ਦਾ ਤਿਉਹਾਰ ਆ ਰਿਹਾ ਹਨਾ।
ਹਾਂਜੀ।
ਠੀਕ ਆ।
ਬਾਕੀ ਫਲਦਾਰ ਬੂਟੇ ਲਾਏ ਜੀ ਇੱਥੇ, ਹੋਰ ਕੜਕੜਾਈ ਹੈ ਸੇਵਾ।
ਬਾਗ ਫੁੱਲ ਲਾ।
ਠੀਕ ਆ ਬਾਈ। ਬਾਕੀ ਆਪਾਂ ਤੁਹਾਨੂੰ ਦਿਖਾਈ ਚੁੱਕੇ ਆ ਨਾ ਬਾਈ, ਪੂਰੇ ਵਧੀਆ ਬੂਟੇ ਲਾਏ ਹੋਏ ਨੇ ਬਾਈਆਂ ਦੇ ਹਨਾ। ਪੂਰਾ ਵਧੀਆ ਕੰਮ ਹੋਇਆ ਪਿਆ ਡੇਰੇ ਦੇ ਵਿੱਚ, ਕੋਈ ਐ ਨਹੀਂ ਹੈਗਾ ਵੀ ਕੋਈ, ਪੂਰਾ ਸਾਫ਼ ਸੁਥਰਾ ਕੰਮ ਆ। ਹੋਰ ਵੀ ਜੇ ਕੋਈ ਵੀਰ ਸੇਵਾ ਕਰਨੀ ਚਾਹੁੰਦਾ ਹਨਾ ਬਾਈ, ਤਾਂ ਬਾਬਾ ਚੀਚਰਦਾਰ ਡੇਰੇ ਡੇਰੇ ਦੇ ਵਿੱਚ ਕਰ ਸਕਦਾ। ਓਕੇ ਵੀਰੇ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।